ਦੱਸ ਦਈਏ ਕਿ ਪੰਜਾਬ ਭਾਜਪਾ ਅਨੁਸੂਚਿਤ ਜਾਤੀ ਮੋਰਚਾ ਜਲੰਧਰ ਸ਼ਹਿਰੀ ਦੇ ਪ੍ਰਧਾਨ ਅਜਮੇਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਰਾਹੁਲ ਗਾਂਧੀ ਦੀ ਅਮਰੀਕਾ ਫੇਰੀ ਦੌਰਾਨ ਰਾਖਵੇਂਕਰਨ ਸੰਬੰਧੀ ਕੀਤੀ ਗਈ ਟਿੱਪਣੀ ਦੇ ਵਿਰੋਧ ਵਿੱਚ ਸ਼੍ਰੀ ਰਾਮ ਚੌਂਕ ਕੰਪਨੀ ਬਾਗ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਪ੍ਰਧਾਨ ਅਜਮੇਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੋਏ ਪ੍ਰਦਰਸ਼ਨ ਦੌਰਾਨ ਰਾਹੁਲ ਗਾਂਧੀ ਦਾ ਪੁਤਲਾ ਵੀ ਫੂਕਿਆ ਗਿਆ ਅਤੇ ਰਾਹੁਲ ਗਾਂਧੀ ਰਾਖਵਾਂਕਰਨ ਵਿਰੋਧੀ, ਰਾਹੁਲ ਗਾਂਧੀ ਸੰਵਿਧਾਨ ਵਿਰੋਧੀ, ਰਾਖਵਾਂਕਰਨ ਅਤੇ ਸੰਵਿਧਾਨ ਦੀ ਰੱਖਿਆ ਭਾਰਤੀ ਜਨਤਾ ਪਾਰਟੀ ਦੇ ਨਾਅਰੇ ਵੀ ਲਗਾਏ ਗਏ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਸਤਿਅਮ ਸੋਨਕਰ ਦੀ ਰਿਪੋਰਟ।
ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਹਾਏ ਹਾਏ,
ਹਾਏ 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 ਹਾਏ!
ਰਾਹੁਲ ਗਾਂਧੀ ਹਾਏ ਹਾਏ,
ਹਾਏ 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 ਹਾਏ!
ਰਾਹੁਲ ਗਾਂਧੀ।
ਬਾਦਲ, ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ।
ਹੂੰ
ਸਰ, ਅੱਜ ਦਾ ਜੋ ਸਾਡਾ ਪ੍ਰੋਗਰਾਮ ਪੁਤਲਾ ਫੂਕ, ਇਹ ਅਮਰੀਕਾ ਦੇ ਵਿੱਚ ਜੋ ਰਾਹੁਲ ਗਾਂਧੀ ਕਾਂਗਰਸ ਦੇ ਜੋ ਨੇਤਾ ਹਨ, ਉਹ ਗਏ ਔਰ ਉੱਥੇ ਉਹਨਾਂ ਦਲਿਤਾਂ ਬਾਰੇ ਮਾੜਾ ਕਿਹਾ ਔਰ ਉਹਨਾਂ ਬਾਰੇ ਕਿ ਜੋ ਰਜਿਸਟ੍ਰੇਸ਼ਨ ਐਸਸੀ ਮਿਲਦੀ ਹੈ, ਕੋਟਾ ਮਿਲਦਾ ਹੈ, ਉਹ ਕਹਿੰਦਾ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਬਿਲਕੁਲ ਖਤਮ ਕਰ ਦਾਂਗੇ।
ਹੂੰ। ਹੂੰ
ਉਸ ਦੇ ਵਿਰੋਧ ਦੇ ਵਿੱਚ ਅਸੀਂ ਪਰਸੋਂ ਵੀ ਚੰਡੀਗੜ੍ਹ ਵਿੱਚ ਗਏ ਸੀ, ਉੱਥੇ ਵੀ ਪੁਤਲਾ ਫੂਕਿਆ ਰਾਹੁਲ ਗਾਂਧੀ ਦਾ ਪੂਰੇ ਪੰਜਾਬ ਵੱਲੋਂ, ਐਸਸੀ ਮੋਰਚੇ ਵੱਲੋਂ, ਔਰ ਅੱਜ ਇਸ ਰੋਸ ਦੇ ਵਜੋਂ ਅਸੀਂ ਅੱਜ ਪੂਰੇ ਜ਼ਿਲ੍ਹੇ ਵੱਲੋਂ ਐਸਸੀ ਮੋਰਚੇ ਵੱਲੋਂ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ ਔਰ ਸਾਡੇ ਜੋ ਨੇਤਾ ਹੈ ਉਹ ਵੀ ਇੱਥੇ ਪਹੁੰਚ ਰਹੇ ਆ ਅ, ਔਰ ਉਹਨਾਂ ਤੋਂ ਇਲਾਵਾ ਸਾਡੇ ਮੇਰੇ ਨਾਲ ਪ੍ਰਭਾਰੀ ਆ ਭੁਪਿੰਦਰ ਕੁਮਾਰ ਜੀ।
ਹੂੰ ਹੂੰ ਹੂੰ।
ਬਾਕੀ ਆਪਾਂ ਨੂੰ
ਹੂੰ
ਚੇਅਰਮੈਨ ਭਾਰਤੀ ਐਸਸੀ ਵਿਜੇਸਲ ਪੰਜਾਬ, ਐਸਸੀ ਮੋਰਚਾ ਭਾਰਤੀ ਜਨਤਾ ਪਾਰਟੀ ਤੋਂ ਕੈਸ਼ੀਅਰ ਪੰਜਾਬ। ਔਰ ਰਾਹੁਲ ਗਾਂਧੀ ਜਦੋਂ ਇਹ ਅਮਰੀਕਾ 'ਚ ਗਏ ਆ, ਇਹ ਹਰ ਵਾਰ ਅੱਜ ਦੀ ਗੱਲ ਨਹੀਂ ਹੈਗੀ ਆ, ਇਹ ਪਿਛਲੇ ਵੀ ਦੋ ਹਜ਼ਾਰ ਚੌਦਾਂ ਵਿੱਚ ਵੀ ਨਹੀਂ, ਪਹਿਲਾਂ ਵੀ ਬਿਆਨ ਜਦੋਂ ਸ਼ਡਿਊਲ ਕਾਸਟ ਦੇ ਕੋਈ ਵੀ ਐਸਸੀ ਤੋਂ ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤੇ ਆ, ਰਾਖਵਾਂਕਰਨ ਕੀਤਾ ਆ, ਇਹ ਹਰ ਵਾਰੀ ਇਹਦੇ ਜਿਹੜੀ ਹੈਗੀ ਆ ਸਾਡੇ ਖਿਲਾਫ ਹੀ ਇਹਨਾਂ ਦੇ ਵਿਰੋਧੀ ਦੇ ਆ ਤੇ ਟਿੱਪਣੀਆਂ ਰਹੀਆਂ ਨੇ। ਇਹਨੇ ਉੱਥੇ ਕਿਹਾ ਜਾ ਕੇ ਕਿ ਸਾਡੀ ਸਰਕਾਰ ਬਣੂਗੀ ਦੇਸ਼ ਦੇ ਵਿੱਚ ਕਿ ਅਸੀਂ ਰਾਖਵਾਂਕਰਨ ਬੰਦ ਕਰਾਂਗੇ। ਦੇਖੋ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਹਰੇਕ ਨੂੰ ਹਰੇਕ ਸਾਡੇ ਸਮਾਜ ਨੂੰ, ਹਰੇਕ ਦੇਸ਼ ਦੇ ਨਾਗਰਿਕ ਨੂੰ ਹੱਕ ਦਿੱਤੇ ਆ, ਜਿਹਨਾਂ ਹੱਕਾਂ ਉੱਤੇ ਇਹ ਸਾਡੇ ਡਾਕਾ ਮਾਰਨਗੇ, ਅਸੀਂ ਡਾਕਾ ਨਹੀਂ ਮਾਰਨ ਦੇਵਾਂਗੇ। ਰਾਹੁਲ ਗਾਂਧੀ ਦਾ ਅੱਜ ਦਾ ਕੰਮ ਨਹੀਂ ਹੈ। ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਵੀ ਇਹਨੇ ਸਾਰੇ ਜ਼ਿਲ੍ਹੇ ਜਲੰਧਰ ਦੇ ਵਿੱਚ ਅਸੀਂ ਪੁਤਲੇ ਫੂਕੇ ਸੀ, ਜਿਹੜੇ ਸਾਡੇ ਐਸੀ ਸਮਾਜ ਦੇ ਖਿਲਾਫ ਇਹ ਬੋਲਦੇ ਰਹੇ ਨੇ। ਲੇਕਿਨ ਕਾਂਗਰਸ ਸਰਕਾਰ ਸੁੱਤੀ ਪਈ ਹੈ, ਇਹਨਾਂ ਦੇ ਪ੍ਰਧਾਨ ਸੁੱਤੇ ਪਏ ਰਹੇ ਨੇ। ਜਿਹੜੀਆਂ ਵੋਟਾਂ ਜਦੋਂ ਮੰਗਦੇ ਨੇ, ਉਦੋਂ ਐਸੀ ਦਲਿਤਾਂ ਦਾ ਇਹਨਾਂ ਨੂੰ ਇਹਨਾਂ ਨੂੰ ਚੇਤਾ ਆ ਜਾਂਦਾ ਆ, ਲੇਕਿਨ ਜਦੋਂ ਵੋਟਾਂ ਪੈ ਜਾਂਦੀਆਂ ਨੇ, ਉਸ ਤੋਂ ਬਾਅਦ ਇਹ ਸਾਡੇ ਵਿਰੋਧ ਦੇ ਵਿੱਚ ਸਾਡੇ ਨੂੰ ਇਹ ਰਾਖਵਾਂਕਰਨ ਤੇ ਫਿਰ ਅਟੈਕ ਕਰਦੇ ਨੇ। ਜਿਹੜਾ ਸਾਡਾ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਿੱਤੇ ਨੇ, ਉਹਨਾਂ ਉੱਤੇ ਇਹਨਾਂ ਦੇ ਜਿਹੜੇ ਅਟੈਕ ਕਰਦੇ ਨੇ, ਉਹਨਾਂ ਦਾ ਅਟੈਕ ਅਸੀਂ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਐਸਸੀ ਮੋਰਚਾ ਬੀਜੇਪੀ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਜ਼ਿਲ੍ਹੇ ਜਲੰਧਰ, ਪੂਰੇ ਪੰਜਾਬ ਦੇ ਵਿੱਚ ਅਸੀਂ ਇਹਦੇ ਪੁਤਲੇ ਸਾੜ ਕੇ ਇਹਨੂੰ ਜਵਾਬ ਦੇਵਾਂਗੇ ਔਰ ਨਰਿੰਦਰ ਭਾਈ ਮੋਦੀ ਜੀ ਨੂੰ ਕਹਾਂਗੇ ਕਿ ਇਹਨਾਂ ਦੇ ਉੱਤੇ ਪਰਚਾ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਨੂੰ ਅੰਦਰ ਦਿੱਤਾ ਜਾਵੇ, ਤਾਂ ਜੋ ਇਹ ਸਾਡੇ ਰਾਖਵਾਂਕਰਨ ਉੱਤੇ ਕਦੇ ਵੀ ਵਿਰੋਧੀ ਟਿੱਪਣੀ ਨਾ ਕਰ ਸਕੇ। ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਮੈਂ ਪੂਰੇ ਆਪਣੇ ਸਮਾਜ ਨੂੰ ਬੇਨਤੀ ਕਰਾਂਗਾ ਕਿ ਅੱਗੇ ਤੋਂ ਕਾਂਗਰਸ ਨੂੰ ਵੋਟ ਨਾ ਪਾਈ ਜਾਵੇ, ਕਿਉਂਕਿ ਜਦੋਂ ਵੀ ਇਹ ਜਿੱਤ ਕੇ ਆਪਣੇ ਵੋਟਾਂ ਲੈ ਕੇ ਫਿਰ ਸਾਡੇ ਵਿਰੋਧ ਵਿੱਚ ਹੀ ਸਾਡਾ ਰਾਖਵਾਂਕਰਨ ਤੇ ਅਟੈਕ ਕਰਦੇ ਨੇ, ਜਿਹੜਾ ਸਾਡਾ ਹੱਕ ਹੈ ਡਾਕਟਰ ਬਾਬਾ ਸਾਹਿਬ ਦਾ।
ਦਲਿਤ ਸਮਾਜ ਜਿਹੜਾ ਹੈ, ਉਹ ਇੱਕ ਫਾਰਮੇਸ਼ਨ ਵਾਲਾ ਹੈ, ਮਿਹਨਤੀ ਹੈ, ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਪੀਸਿਆ ਜਾਂਦਾ, ਰਾਹੁਲ ਗਾਂਧੀ ਦਾ ਅੱਜ ਦਾ ਵਿਚਾਰ ਨਹੀਂ, ਇਹਨਾਂ ਦੇ ਬਾਬੇ ਪੜਦਾਦੇ ਵੀ ਇਹੀ ਕਰਦੇ ਰਹੇ ਆ। ਔਰ ਜੇ ਰਿਜ਼ਰਵੇਸ਼ਨ ਦੀ ਇਹ ਗੱਲ ਕਰੀਏ ਤੇ ਰਿਜ਼ਰਵੇਸ਼ਨ ਦਾ ਹੱਕ ਡਾਕਟਰ ਅੰਬੇਦਕਰ ਜੀ ਨੇ ਦਿੱਤਾ ਸੀਗਾ। ਉਹਨਾਂ ਨੇ ਇਕੱਲਾ ਦਲਿਤ ਸਮਾਜ ਨਹੀਂ, ਪੂਰੇ ਪੂਰੇ ਭਾਰਤ ਦੇ ਨਾਗਰਿਕਾਂ ਲਈ ਜੋ ਉਹਨਾਂ ਨੇ ਉਹ ਵਿਵਸਥਾ ਕੀਤੀ ਸੰਵਿਧਾਨ ਦੇ ਵਿੱਚ। ਇੱਕ ਪਾਸੇ ਆਪਾਂ ਸੰਵਿਧਾਨ ਚੁੱਕ ਕੇ ਉਹਦੀ ਰੱਖਿਆ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅਸੀਂ- ਅਸੀਂ ਦਲਿਤ ਸਮਾਜ ਦਾ ਘਾਣ ਕਰਦੇ ਹਾਂ। ਇਹ ਲੋਕ ਜਿਹੜੇ ਆ, ਲੋਕਾਂ ਨੂੰ ਇੱਕ ਵੋਟਾਂ ਲੈਣ ਦੀ ਖਾਤਰ ਦਲਿਤਾਂ ਨੂੰ ਵਰਤਦੇ ਆ, ਪਰ ਰਿਜ਼ਰਵੇਸ਼ਨ ਜਾਂ ਹੋਰ ਗੱਲਾਂ ਦੇ ਨਾਂ ਤੇ ਉਹਨਾਂ ਨੂੰ ਪੀਸਦੇ ਆ। ਅੱਜ ਦਲਿਤ ਜਾਗਿਆ ਹੋਇਆ ਹੈ। ਦੇਖੋ, ਅੱਜ ਪ੍ਰਧਾਨ ਮੰਤਰੀ ਮੋਦੀ ਜੀ ਦੁਆਰਾ ਜਿਹੜੇ ਡਾਕਟਰ ਅੰਬੇਦਕਰ ਦੇ ਜਿੰਨੇ ਵੀ ਸਥਾਨ ਸੀ, ਉਹਨਾਂ ਨੂੰ ਬਣਾਇਆ। ਰਾਹੁਲ ਗਾਂਧੀ ਨੂੰ ਕਿਉਂ ਨਹੀਂ ਖਿਆਲ ਆਇਆ ਕਿ ਇਹ ਜਿਹੜੇ ਸਥਾਨ ਛੱਬੀ ਅਲੀਪੁਰ ਰੋਡ ਤੇ ਜਿੱਥੇ ਬਾਬਾ ਸਾਹਿਬ ਦਾ ਉਹ ਉਹਨਾਂ ਨੇ ਮੈਨੂੰ ਅ, ਅ, ਬਣਾਇਆ ਉਹਨਾਂ ਦਾ ਘਰ, ਉਹ ਉਸ ਜਗ੍ਹਾ ਦੇ ਉੱਤੇ ਬਿਜਲੀ ਦਾ ਮੀਟਰ ਤੱਕ ਕੱਟ ਦਿੱਤਾ ਗਿਆ ਸੀਗਾ ਕਾਂਗਰਸ ਦੇ ਸਰਕਾਰ ਵੇਲੇ। ਅੱਜ ਉੱਥੇ ਸੌ
ਪਰ ਪ੍ਰਧਾਨ ਜੀ, ਟਾਰਗੇਟ ਕਿਉਂ ਕੀਤਾ ਜਾਂਦਾ ਕਮਿਊਨਿਟੀ?
ਟਾਰਗੇਟ ਕਮਿਊਨਿਟੀ ਨੂੰ ਹਰੇਕ ਵਾਰੀ ਕਰਦੇ ਪਏ ਆ। ਉਹਦਾ ਕਾਰਨ ਇਹੀ ਹੈ ਕਿ ਇਹਨਾਂ ਨੂੰ ਵੋਟਾਂ ਲਈ ਵਰਤ ਲਓ, ਮੁੜ ਕੇ ਇਹਨਾਂ ਨੂੰ ਛੱਡ ਦਿਓ।
ਮਤਲਬ ਆਪਣੇ ਸਵਾਰਥ ਲਈ ਯੂਜ਼।
ਆਪਣੇ ਸਵਾਰਥ ਲਈ। ਔਰ ਅੱਜ ਤੱਕ ਹੁਣ ਮੇਰੀ ਵੀ ਪੰਜਾਹ ਸਾਲ ਤੋਂ ਉੱਪਰ ਉਮਰ ਗਈ ਹੋ ਗਈ ਹੈ, ਇਹਨਾਂ ਨੂੰ ਦੇਖਦੇ ਇਹਨਾਂ ਚੀਜ਼ਾਂ ਨੂੰ। ਅੱਜ ਉਹ ਸਿਸਟਮ 'ਚ ਦਲਿਤ ਨਹੀਂ ਰਹੂਗਾ। ਮੈਂ ਜ਼ਰੂਰੀ ਨਹੀਂ ਇੱਕ ਭਾਜਪਾ ਹੋਣ ਦੇ ਨਾਤੇ ਗੱਲ ਕਰਾਂ, ਮੈਂ ਪੂਰੇ ਦਲਿਤ ਸਮਾਜ ਵੱਲੋਂ ਵੀ ਗੱਲ ਕਰਾਂ।
ਅੱਜ ਜ਼ਿਲ੍ਹਾ ਜਲੰਧਰ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਅਜਮੇਰ ਸਿੰਘ ਬਾਦਲ ਜੀ ਦੀ ਅਗਵਾਈ 'ਚ ਸਾਡੇ ਕੇਂਦਰੀ ਪ੍ਰਧਾਨ ਜਿਹੜੇ ਐਸਸੀ ਮੋਰਚੇ ਦੇ ਲਾਲ ਸਿੰਘ ਆਰੀਆ ਜੀ ਦੇ ਹੁਕਮਾਂ ਅਨੁਸਾਰ ਤੇ ਸਾਡੇ ਪੰਜਾਬ ਪ੍ਰਧਾਨ ਆਪਣੇ ਐਸ ਕੇ ਐਸ ਆਰ ਲੱਦੜ ਜੀ ਦੇ ਹੁਕਮਾਂ ਅਨੁਸਾਰ ਰਾਹੁਲ ਗਾਂਧੀ ਜੀ ਨੇ ਜਿਹੜਾ ਬੀਤੇ ਦਿਨੀ ਬਿਆਨ ਦਿੱਤਾ ਸੀ ਪੰਜਾਬ ਦੇ ਸਿੱਖ ਵਿਰੋਧੀ, ਅਨੁਸੂਚਿਤ ਜਾਤੀ ਸਮਾਜ ਵਿਰੋਧੀ, ਓਬੀਸੀ ਸਮਾਜ ਵਿਰੋਧੀ ਤੇ ਉਹਨਾਂ ਨੇ ਐਸਟੀ ਸਮਾਜ ਵਿਰੋਧੀ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਬੀਸੀ ਆਰਕਸ਼ਣ ਜਾਂ ਦੂਜੇ ਆਰਕਸ਼ਣ ਖਤਮ ਕਰਾਂਗੇ।
ਦੋਸਤੋ, ਤੁਸੀਂ ਦੇਖ ਰਹੇ ਹੋ ਜਲੰਧਰ ਸਿਟੀ ਲਾਈਵ ਤੇ ਮੈਂ ਹਾਂ ਆਦਿੱਤਿਆ। ਦੱਸਦੀ ਕਿ ਜਲੰਧਰ ਦੇ ਭਾਜਪਾ ਫੇਰ ਸੜਕਾਂ ਦੇ ਵਿੱਚ ਉਤਰ ਚੁੱਕੇ ਨੇ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ, ਤੇ ਗੱਲਬਾਤ ਕਰਦੇ ਹਾਂ ਕਿਸ਼ਨ ਲਾਲ ਜੀ ਨਾਲ।
ਇਹ ਹਰਕਤਾਂ ਪਹਿਲਾਂ ਵੀ ਬਹੁਤ ਵਾਰ ਕਰ ਚੁੱਕੇ ਆ। ਉਹਨਾਂ ਦਾ ਅਕਸਰ ਬਿਆਨ ਕੋਈ ਨਾ ਕੋਈ ਇੱਦਾਂ ਦਾ ਆਉਂਦਾ ਜਿਹੜਾ ਸਮਾਜ ਨੂੰ ਤੋੜਨ ਦਾ।
ਸਰ, ਅੱਜ ਕੀ ਗੱਲ ਆ, ਭਾਜਪਾ ਫੇਰ ਤੋਂ ਉਤਰ ਗਈ ਹੈ ਧਰਨੇ ਦੇ ਵਿੱਚ, ਥੋੜਾ ਜਿਹਾ?
ਜਦੋਂ ਉਹ ਆਪ ਸਰਕਾਰ ਸੀ, ਚਾਹੇ ਉਹ ਰਾਹੁਲ ਗਾਂਧੀ ਜੀ ਦੇ ਦਾਦੀ ਜੀ ਜਿਹੜੇ ਇੰਦਰਾ ਗਾਂਧੀ ਦੀ ਸਰਕਾਰ ਸੀ ਉਸ ਤੋਂ ਟਾਈਮ ਤੋਂ, ਜਾਂ ਉਹਨਾਂ ਦੇ ਪਿਤਾ ਜੀ ਜਵਾਹਰ ਲਾਲ ਨਹਿਰੂ ਜੀ, ਉਹ ਅਕਸਰ ਇਦਾਂ ਦੇ ਬਿਆਨ ਦਿੰਦੇ ਰਹਿੰਦੇ।
ਅੱਜ ਭਾਰਤੀ ਜਨਤਾ ਪਾਰਟੀ ਗਾਂਧੀ ਜੀ ਦਾ ਹੂੰ। ਰਾਹੁਲ ਗਾਂਧੀ ਜੀ ਔਰ ਕਾਂਗਰਸ ਪਾਰਟੀ ਹਮੇਸ਼ਾ
ਤੁਹਾਨੂੰ ਯਾਦ ਹੋਣਾ ਵੀ ਪਿੱਛੇ ਜੇ ਪ੍ਰਧਾਨ ਮੰਤਰੀ ਜੀ ਨੇ ਇੱਕ ਚਿੱਠੀ ਕੱਢੀ ਸੀ ਜਿਹੜੀ ਨਹਿਰੂ ਜੀ ਨੇ ਉਸ ਟਾਈਮ ਤੇ ਮੁੱਖ ਮੰਤਰੀ ਨੂੰ ਲਿਖਿਆ ਸੀ, ਜਿਸ 'ਚ ਉਹਨਾਂ ਨੇ ਆਰਕਸ਼ਣ ਦੇ ਐਂਟੀ ਗੱਲਾਂ ਲਿਖੀਆਂ ਸੀ, ਜਿਹੜੀ ਹੁਣ ਪਿੱਛੇ ਲੀਕ ਹੋਈ ਸੀ।
ਦਲਿਤ ਵਿਰੋਧੀ ਰਹੀ ਹੈ ਔਰ ਹਮੇਸ਼ਾ ਗਰੀਬ ਪਰਿਵਾਰਾਂ ਦੀਆਂ ਵੋਟਾਂ ਲੈ ਕੇ ਗਰੀਬੀ ਹਟਾਓ ਦਾ ਨਾਰਾ ਲਾ ਕੇ ਗਰੀਬਾਂ ਨੂੰ ਦੂਰ ਕਰ ਦਿੱਤਾ।
ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ, ਤੇ ਉਹ ਆਪ ਵਿਦੇਸ਼ਾਂ ਵਿੱਚ ਜਾ ਕੇ ਕੁਛ ਹੋਰ ਭਾਸ਼ਾ ਬੋਲਦੇ ਆ, ਜਦੋਂ ਇੱਥੇ ਸੂਬਿਆਂ 'ਚ ਜਾ ਕੇ ਕੁਛ ਹੋਰ ਬੋਲਦੇ ਆ।
ਇਸ ਕਰਕੇ ਕਾਂਗਰਸ ਪਾਰਟੀ ਭਾਰਤ ਭਾਰਤ ਤੋਂ ਤੋਂ ਨਿਕਲੀ ਹੈ। ਇਸ ਕਰਕੇ ਅੱਜ
ਇਸ ਗੱਲ ਤੇ ਅਸੀਂ ਉਹਨਾਂ ਨੂੰ ਕਹਿਣ ਦੇ ਵੀ ਆਪਣੇ ਬਿਆਨਾਂ ਨੂੰ ਤੁਸੀਂ ਵਾਪਸ ਲਓ ਜਿਹੜੇ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਦਿੰਦੇ ਆ, ਤੇ ਨਹੀਂ ਤਾਂ ਤੁਹਾਡਾ ਇੱਦਾਂ ਵਿਰੋਧ ਕਰਾਂਗੇ।
ਸਮਾਜ ਨੂੰ ਬਹੁਤ ਆਕਰੋਸ਼ ਹੈ ਪੂਰੇ ਭਾਰਤ ਦੇਸ਼ ਦੇ ਅੰਦਰ ਰਾਹੁਲ ਗਾਂਧੀ ਦੇ ਪੁਤਲੇ ਜਲਾਏ ਜਾ ਰਹੇ ਹੈ।